ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ।
ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ।
ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ। ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ। ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ। ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ। ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ। ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ। ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ, ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ ਦੀ ਇਜਾਜ਼ਤ ਦੇ ਦਿੱਤੀ। ਵੀਡੀਓ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਹੁਣ ਜਹਾਜ਼ਾਂ ਦੇ ਵਿੱਚ ਮਧੂਮੱਖੀਆਂ ਵੀ ਸਫ਼ਰ ਕਰਨਗੀਆਂ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਜਹਾਜ਼ ਦੇ ਨਾਲ ਮਧੂਮੱਖੀਆਂ ਦਾ ਝੁੰਡ ਚੁੰਬੜਿਆ ਹੋਇਆ ਹੈ। ਇਹੀ ਨਹੀਂ, ਅਜਿਹਾ ਹੋਣ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਫਲਾਈਟ ਇੱਕ ਘੰਟਾ ਲੇਟ ਹੋ ਗਈ। ਦਰਅਸਲ ਸਾਰੇ ਯਾਤਰੀ ਜਹਾਜ਼ ਦੇ ਵਿੱਚ ਸਵਾਰ ਹੋ ਕੇ ਸਨ, ਉਹਨਾਂ ਦਾ ਸਮਾਨ ਲੱਦਿਆ ਜਾ ਰਿਹਾ ਸੀ। ਜਦੋਂ ਹਜ਼ਾਰਾਂ ਮਧੂਮੱਖੀਆਂ ਜਹਾਜ਼ ਦੇ ਸਮਾਨ ਦੇ ਗੇਟ ਤੇ ਇੱਕ ਝੁੰਡ ਦੇ ਵਿੱਚ ਆ ਕੇ ਬੈਠ ਗਈਆਂ, ਹਵਾਈ ਅੱਡੇ ਦਾ ਸਟਾਫ ਮਧੂਮੱਖੀਆਂ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਭੱਜ ਗਿਆ।
ਸਾਰਿਆਂ ਨੇ ਸੋਚਿਆ ਕਿ ਮਧੂਮੱਖੀਆਂ ਆਪਣੇ ਆਪ ਉੱਡ ਜਾਣਗੀਆਂ, ਪਰ ਅਜਿਹਾ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਭਜਾਉਣ ਦੇ ਲਈ ਧੂਏ ਦੀ ਵਰਤੋਂ ਕੀਤੀ ਗਈ। ਇਸ ਦੇ ਨਾਲ ਕੋਈ ਮਦਦ ਨਹੀਂ ਮਿਲੀ ਤੇ ਇਸ ਤੋਂ ਬਾਅਦ ਪਾਣੀ ਦੀ ਤੇਜ਼ ਜਿਹੜਾ ਵਹਾਅ ਦੇ ਨਾਲ ਮਧੂਮੱਖੀਆਂ ਨੂੰ ਹਟਾ ਦਿੱਤਾ ਗਿਆ। ਦੱਸਦੀ ਹੈ ਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਮਾਰਿਆ ਗਿਆ ਤਾਂ ਉਸ ਤੋਂ ਬਾਅਦ ਮਧੂਮੱਖੀਆਂ ਨੂੰ ਜਿਹੜਾ ਹਟਾਇਆ ਗਿਆ। ਇਸ ਸਭ ਕਾਰਨ ਉਡਾਨ ਲਗਭਗ ਇੱਕ ਘੰਟੇ ਤੱਕ ਹਵਾਈ ਅੱਡੇ ਤੇ ਖੜੀ ਰਹੀ। ਜਦ ਸਭ ਕੁਝ ਆਮ ਹੋ ਗਿਆ ਤਾਂ ਉਡਾਨ ਨੂੰ ਉਡਾਨ ਭਰਨ।